ਜਾਵੀਂ ਜਾਵੀਂ।
ਇਹ ਜਿਹੜੀਆਂ ਦੋ ਤਸਵੀਰਾਂ ਤੁਸੀਂ ਆਪਣੇ ਮੋਬਾਈਲ ਦੇ ਸਕਰੀਨ ਤੇ ਦੇਖ ਰਹੇ ਹੋ, ਜਿਨ੍ਹਾਂ ਦੇ ਵਿੱਚੋਂ ਇੱਕ ਤਸਵੀਰ ਫਾਜ਼ਿਲਕਾ ਦੇ ਪਿੰਡ ਮਿਆਨੀ ਬਸਤੀ ਦੀ ਹੈ ਅਤੇ ਦੂਜੀ ਤਸਵੀਰ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੀ, ਜੋ ਕਿ ਫਾਜ਼ਿਲਕਾ ਦੇ ਵਿੱਚ ਅੱਜ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਹੈ। ਦਰਅਸਲ ਪਿੰਡ ਮਿਆਨੀ ਬਸਤੀ ਦੇ ਵਿੱਚ ਟਰੱਕ ਨੂੰ ਲੈ ਕੇ ਇੱਕ ਮਾਮੂਲੀ ਤਕਰਾਰ ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋਨੇ ਧਿਰ ਸਿਵਲ ਹਸਪਤਾਲ ਦੇ ਵਿੱਚ ਭਰਤੀ ਹੋਣ ਦੇ ਲਈ ਆਏ ਸਨ, ਜਿੱਥੇ ਫਿਰ ਤੋਂ ਝੜਪ ਹੋ ਗਈ ਅਤੇ ਇਸ ਝੜਪ ਦੇ ਵਿੱਚ ਕੁਝ ਲੋਕ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਸਿਵਲ ਹਸਪਤਾਲ ਦੇ ਵਿੱਚ ਕੁੱਟਮਾਰ ਦਾ ਸ਼ਿਕਾਰ ਹੋਏ ਵਿਅਕਤੀ ਨੇ ਦੱਸਿਆ ਕਿ ਟਰੱਕ ਲੈ ਕੇ ਉਹ ਪਿੰਡ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਰੇਹੜੀ ਲੈ- ਨੂੰ ਲੈ ਕੇ ਜਾਮ ਲੱਗ ਗਿਆ ਅਤੇ ਕੁਝ ਲੋਕ ਉਸ ਦੇ ਗਲ ਪੈ ਗਏ। ਪਹਿਲਾਂ ਪਿੰਡ ਦੇ ਵਿੱਚ ਦੁਰਵਿਵਹਾਰ ਕੀਤਾ ਗਿਆ ਅਤੇ ਸਿਵਲ ਹਸਪਤਾਲ ਦੇ ਵਿੱਚ ਆ ਕੇ ਫਿਰ ਤੋਂ ਕੁੱਟਮਾਰ ਕੀਤੀ ਗਈ। ਇਹਨਾਂ ਵੱਲੋਂ ਇਹੋ ਜਿਹੇ ਆਰੋਪ ਲਗਾਏ ਗਏ ਹੈ। ਉਧਰ ਇਸ ਮਾਮਲੇ ਦੇ ਵਿੱਚ ਦੂਜੇ ਪੱਖ ਦੇ ਵੀ ਕੁਝ ਲੋਕਾਂ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿਨ੍ਹਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਦਾ ਪੱਖ ਹਲੇ ਮੀਡੀਆ ਦੇ ਸਾਹਮਣੇ ਨਹੀਂ ਆਇਆ ਹੈ। ਉਧਰ ਇਸ ਮਾਮਲੇ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਫਾਜ਼ਿਲਕਾ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਐਰਿਕ ਨੇ ਦੱਸਿਆ ਕਿ ਰਾਤ ਨੂੰ ਇਹ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਸੂਚਨਾ ਹਾਇਰ ਅਥਾਰਟੀਜ਼ ਅਤੇ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉਹਨਾਂ ਨੇ ਸਿਵਲ ਹਸਪਤਾਲ ਦੇ ਵਿੱਚ ਪੁਲਿਸ ਚੌਕੀ ਬਣਾਉਣ ਦੀ ਮੰਗ ਕੀਤੀ ਹੈ।
ਸੰਦੀਪ ਸਿੰਘ ਜੀ।
ਅੱਛਾ, ਕੀ ਮਾਮਲਾ ਹੋਇਆ ਹੈ? ਕੀ ਰੌਲਾ ਹੈ ਜੀ?
ਮਾਮਲਾ ਜੀ, ਟਰੱਕ ਦਾ ਕੰਮ ਕਰਦੇ ਆਪਾਂ ਜੀ।
ਕਿਹਦਾ ਜੀ?
ਟਰੱਕ ਦਾ ਕੰਮ ਕਰਦੇ ਜੀ ਆਪਾਂ।
ਠੀਕ ਹੈ।
ਟਰੱਕ ਲੈ ਕੇ ਪਿੰਡ ਚੱਲੇ ਸੀ ਜੀ। ਅੱਗੋਂ ਟਰੱਕ ਨੇ ਰੇਹੜੀ ਆ ਗਿਆ, ਮੈਂ ਕਿੱਥੇ ਤੇ ਡਾਕਟਰ ਦੀ ਦੁਕਾਨ ਹੈ ਜੀ, ਉੱਥੇ ਵਹੀਕਲ ਖੜੀ ਸੀ ਮੋਟਰ ਰੋਡ ਉੱਪਰ, ਜਿਹੜੀ ਨਾਲ ਆਉਣ ਲੱਗੇ ਜਾਮ ਲੱਗਿਆ ਮਾੜਾ ਜਿਹਾ।
ਹੂੰ
ਅਸੀਂ ਵਹੀਕਲ ਸਾਈਡ ਤੇ ਕਰਦੇ, ਇੱਥੇ ਸਾਫ ਸੇ ਬਾਣੀ ਤੂੰ ਤੂੰ ਮੈਂ ਆਉਣ ਲੱਗ ਪਈ ਜੀ। ਚਲੋ ਤੂੰ ਮੈਂ ਆ ਗਈ, ਅਸੀਂ ਉੱਥੇ ਚੁੱਪ ਕਰ ਗਏ ਜੀ। ਉਹ ਆਦੇ ਚਲੇ, ਅਸੀਂ ਆਦੇ ਚਲੇ ਗਏ। ਅਸੀਂ ਮੁੰਡੇ ਸੱਟ ਵੱਜੀ ਮਾੜੀ ਕਨੈਕਟਰ ਮੇਰੇ ਦੇ, ਇਹ ਦਸ ਗਰਾਊਂਡ 'ਚ ਆਏ ਸੀ, ਤਿੰਨ ਜਣੇ ਸੀ। ਉਸ ਤੋਂ ਬਾਅਦ ਇਹ ਪੰਦਰਾਂ ਕਈ ਪੱਚੀ ਤੀਹ ਮੁੰਡੇ ਲੈ ਕੇ ਕਾਪੇ ਗਲਾਸ ਲੈ ਕੇ ਇੱਥੇ ਆ ਕੇ ਸਾਡੇ ਗਲ ਪੈ ਗਏ। ਉਹਦੇ ਨਾਲ ਦਾ ਮੁੰਡਾ ਵੀ ਚਲਾ ਗਿਆ, ਅਸੀਂ ਜਾ ਕੇ ਦੋ ਜਣੇ ਇਹਨਾਂ ਸਾਡੇ ਜੋ ਕਾਪੇ ਗਲਾਸ ਵੀ ਮਰੀ ਗਿਆ, ਪੰਦਰਾਂ ਵੀਹ ਬੱਚੇ ਹੈਗੇ ਸੀ। ਤੇ ਸਾਡੇ ਗਲਾਸਾਂ ਸੀ, ਕਾਪਾ ਕੀ ਕੀ ਸੀ।
ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜੀ।
ਹਾਂਜੀ ਹਾਂਜੀ, ਵੀਡੀਓ ਸਾਹਮਣੇ ਆਈ ਹੈ ਜੀ।
ਉਹ ਵੀਡੀਓ ਵਿੱਚ ਕੌਣ ਹੈਗਾ ਜੀ, ਜਿਹਨੂੰ ਕੁੱਟਦੇ ਪਏ ਨੇ?
ਉਹ ਮੈਂ ਜੀ।
ਤੁਹਾਨੂੰ ਕੁੱਟਦੇ ਸੀਗੇ?
ਹਾਂਜੀ ਹਾਂਜੀ, ਛੋਟਾ ਮੇਰਾ ਭਰਾ ਜੀ ਇੱਕ।
ਅੱਛਾ।
ਹਾਂਜੀ, ਰਾਤ ਉਹਦੇ ਮਾੜੀ ਨਹੀਂ ਲੱਗਦੀ।
ਅੱਛਾ।
ਤਲਵਾਰਾਂ ਨਾਲ ਜੀ ਤੇ ਕਾਪਿਆਂ ਨਾਲ ਜੀ।
ਹਸਪਤਾਲ ਦੇ ਅੰਦਰ ਹੋਇਆ ਸੀ?
ਹਾਂਜੀ, ਹਸਪਤਾਲ ਅੰਦਰ ਹੋਇਆ ਜੀ, ਉਹ ਪਿੰਡ 'ਚ ਹੋਏ ਸੀ ਜੀ।
ਕਿਹੜੇ ਪਿੰਡ ਜੀ?
ਮਿਆਣੀ ਬਸਤੀ ਜੀ।
ਅੱਛਾ।
ਇਨਸਾਫ਼ ਦੀ ਮੰਗ ਕਰਦੇ ਜੀ ਅਸੀਂ ਕਿਆ ਜੀ, ਉਹ ਫਰੀਦਕੋਟ ਜੀ। ਹਾਂਜੀ, ਮੈਂ ਕਿ ਫਰਸ਼ ਸੀ, ਫਰਸ਼ ਵੀ ਕੱਢ ਲਿਆ ਜੀ ਉਹਦੇ ਪੰਜ ਹਜ਼ਾਰ ਰੁਪਏ ਜੀ ਤੇ ਵਿੱਚ ਮੋਬਾਈਲ, ਆਧਾਰ ਕਾਰਡ, ਡਰਾਈਵਰ ਲਾਇਸੈਂਸ ਮੇਰਾ, ਵੋਟ ਕਾਰਡ ਸਭ ਕੁਝ ਵਿੱਚ ਹੀ ਜੀ ਉਹਦਾ।
ਅੱਛਾ।
ਪਰਸ ਹੀ ਪੰਜ ਹਜ਼ਾਰ ਰੁਪਏ ਸੀ ਨਾਲ ਖੋਹ ਲਿਆ ਮੇਰੇ ਕੋਲ ਰਾਤੀ ਤੇ ਬਾਰਾਂ ਵਜੇ ਕੋਈ ਜੀ।
ਇਹ ਹਸਪਤਾਲ ਦੇ ਬਾਹਰ?
ਹਾਂਜੀ ਹਾਂਜੀ।
ਅੱਛਾ।
ਕੀ ਨਾਂ ਹੈ ਤੁਹਾਡਾ?
ਸੰਦੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਮਿਆਣੀ ਬਸਤੀ ਦੀ ਜੀ।
ਕਮਲੇਸ਼ ਰਾਣੀ। ਇਹ ਸਰ ਆਪਣੇ ਆਈ ਜਾਂਦੇ ਸੀ ਟਰੱਕ ਲੈ ਕੇ, ਉੱਥੇ ਦੁਕਾਨ ਸੀ ਰਸਤੇ ਵਿੱਚ, ਉੱਥੇ ਰੇਤੇ ਵਾਲੀਆਂ ਰੇਹੜੀਆਂ ਦਾ ਜਾ- ਜਾਮ ਲੱਗ ਗਿਆ ਸੀ। ਪਤਾ ਨਹੀਂ ਸਾਈਡ ਨਹੀਂ ਮਿਲੀ। ਅਮ, ਦੇਰ ਦੇਵਰ ਛੋਟਾ ਸੀ इसका ਭਾਈ, पर उस दुकान वाले को क्या साइड दे दो थोड़ा, ते पता नहीं इन्हें दोनों का झगड़ा हुआ यहाँ पर।
ਹੂੰ।
वो अपने चौधरी ਸੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਿਆਣੀ ਬਸਤੀ ਦੇ।
ਅੱਛਾ, ਤੁਸੀਂ ਵੀ ਮਿਆਣੀ ਬਸਤੀ ਦੇ ਹੋ ਜੀ?
ਹਾਂ। ਹਾਂਜੀ।
ਹਸਪਤਾਲ ਕੀ ਹੋਇਆ ਸੀਗਾ?
ਹਸਪਤਾਲ ਹਾਂ, ਅਸੀਂ ਤਾਂ ਨਹੀਂ ਆਏ, ਇਹ ਦੋਨੋਂ ਭਰਾ ਹੀ ਆਏ ਸੀ।
ਹੂੰ।
ਅਸੀਂ ਤਾਂ ਇੰਝ ਸੋਚੇ ਨਹੀਂ ਵੀ ਅੱਗੇ ਜਾ ਕੇ ਲੜਾਈ ਹੋਵੇਗੀ, ਤੇ ਇਹ ਪਿੱਛੇ ਮਗਰਾ ਕਰਕੇ ਆ ਗਏ ਨੇ, ਇਹ ਵਾਰ ਕੀਤਾ ਨੇ।
ਇੱਥੇ ਵੀ ਮਾਰਿਆ ਗਿਆ?
ਹਾਂ, ਇੱਥੇ ਹੀ ਮਾਰਿਆ, ਵੀਡੀਓ ਸਾਹਮਣੇ ਆਈ ਪਈ, ਜੋ ਵੀਡੀਓ ਵਿੱਚ ਦਿਖੀ ਜਾਂਦੇ ਨੇ।
ਆ ਕੱਲ ਰਾਤ ਦਾ ਮਾਮਲਾ ਜੀ, ਕੋਈ ਲੜਾਈ ਹੋਈ ਸੀ ਮਿਆਨੀ ਬਸਤੀ। ਦੋਵੇਂ ਪਾਰਟੀਆਂ ਦਾਖਲ ਹੋਣ ਲਈ ਇਲਾਜ ਵਾਸਤੇ ਸਾਡੇ ਕੋਲ ਆਈਆਂ ਸੀ, ਬਟ ਇੱਥੇ ਦੁਬਾਰਾ ਸ਼ਾਇਦ ਉਹਨਾਂ ਦੀ ਕੋਈ ਕਹਾ ਸੁਣੀ ਹੋਈ ਤੇ ਇੱਥੇ ਦੁਬਾਰਾ ਲੜ ਪਏ ਨੇ। ਤੇ ਇੱਕ ਪਾਰਟੀ ਦੇ ਦੋ ਮਰੀਜ਼ ਸਾਡੇ ਕੋਲ ਦਾਖਲ ਹੋਣ ਆਏ ਸੀ, ਦੂਸਰੀ ਪਾਰਟੀ ਦਾ ਇੱਕ ਮਰੀਜ਼ ਦਾਖਲ ਹੋਣ ਆਇਆ ਸੀ, ਜਿਨ੍ਹਾਂ ਵਿੱਚੋਂ ਦੋ ਮਰੀਜ਼ਾਂ ਨੂੰ ਅਸੀਂ ਫਰੀਦਕੋਟ ਰੈਫਰ ਕੀਤਾ। ਤੇ ਨਾਲ ਹੀ ਅਸੀਂ ਪੁਲਿਸ ਇਨਫੋਰਮੇਸ਼ਨ ਇੱਕ ਭੇਜਣ ਲੱਗੇ ਆ, ਕਿਉਂਕਿ ਐਵੇਂ ਦੇ ਮਾਹੌਲ 'ਚ ਸਾਡੇ ਸਟਾਫ ਨੂੰ ਵੀ ਖਤਰਾ ਹੈਗਾ, ਕਿਉਂਕਿ ਜੇ ਸਾਡੇ ਹਸਪੀਟਲ ਵਿੱਚ ਆ ਕੇ ਐਵੇਂ ਲੜਾਈ ਝਗੜਾ ਹੋਏਗਾ ਤਾਂ ਹੋ ਸਕਦਾ ਜਿਹੜਾ ਸਾਡਾ ਸਟਾਫ ਮੌਕੇ ਤੇ ਮੌਜੂਦ ਹੋਵੇ, ਉਹਨਾਂ ਦੇ ਵੀ ਸੱਟ ਵਗੈਰਾ ਵੱਜਣ ਦਾ ਖਤਰਾ। ਇਸ ਕਰਕੇ ਅਸੀਂ ਪੁਲਿਸ ਇਨਫੋਰਮੇਸ਼ਨ ਵੀ ਭੇਜੀ ਹੈ ਤੇ ਹਾਇਰ ਅਥਾਰਟੀਜ਼ ਨੂੰ ਵੀ ਅਸੀਂ ਦੁਬਾਰਾ ਡਿਮਾਂਡ ਕਰਨ ਲੱਗੇ ਹਾਂ ਕਿ ਇੱਥੇ ਪੁਲਿਸ ਚੌਂਕੀ ਬਣਵਾ ਕੇ ਦਿੱਤੀ ਜਾਵੇ। ਤੱਕ ਪੁਲਿਸ ਚੌਂਕੀ ਦੀ ਤਾਂ ਡਿਮਾਂਡਸ ਕਈ ਵਾਰੀ ਰਿਟਨ ਲੈਵਲ ਰਿਟਨ ਵੱਲੋਂ ਵੀ ਸਾਡੇ ਵੱਲੋਂ ਰਿਕੁਐਸਟ ਕੀਤੀ ਗਈ ਹੈ, ਬਟ ਅਜੇ ਤੱਕ ਪੁਲਿਸ ਚੌਂਕੀ ਅਜੇ ਤੱਕ ਨਹੀਂ ਬਣੀ। ਆਹ ਜਿਹੜਾ ਐਮਰਜੈਂਸੀ ਵਿਭਾਗ ਹੈ ਜੀ ਸਾਡਾ ਸਿਵਲ ਹਸਪੀਟਲ ਫਾਜ਼ਿਲਕਾ ਦਾ, ਉਸ ਦੇ ਬਿਲਕੁਲ ਬਾਹਰ ਹੋਈ ਹੈ ਜੀ। ਟੋਟਲ ਤਿੰਨ ਜਣੇ ਸੀ ਦੋਨੋਂ ਪਾਰਟੀਆਂ ਦੇ ਮਿਲਾ ਕੇ, ਜਿਨ੍ਹਾਂ ਚੋਂ ਇੱਕ ਹੁਣ ਇਸ ਸਮੇਂ ਸਾਡੇ ਕੋਲ ਦਾਖਲ ਹੈ ਤੇ ਦੋਵਾਂ ਨੂੰ ਅਸੀਂ ਫਰੀਦਕੋਟ ਰੈਫਰ ਕੀਤਾ। ਅਸੁਰੱਖਿਅਤ ਤਾਂ ਹੈ ਹੀ ਹੈ ਜੀ, ਨਾ ਕੇਵਲ ਜਿਹੜੇ ਆਪਸ 'ਚ ਲੜ ਰਹੇ ਉਹਨਾਂ ਦੇ ਸੱਟ ਵੱਜਣ ਦਾ ਵੀ ਖਤਰਾ, ਬਟ ਜਿਹੜਾ ਵੀ ਉੱਥੇ ਮੌਕੇ ਤੇ ਮੌਜੂਦ ਹੋਏਗਾ, ਜਿਹੜੇ ਦੂਸਰੇ ਮਰੀਜ਼ ਦਾਖਲ ਹੈ, ਕਈ ਵਾਰ ਉਹਨਾਂ ਦੇ ਵੀ ਅਟੈਂਡੈਂਟਸ ਬਾਹਰ ਸੈਰ ਵਗੈਰਾ ਕਰ ਰਹੇ ਹੁੰਦੇ ਆ, ਜਾਂ ਫਿਰ ਸਾਡਾ ਖੁਦ ਦਾ ਹੀ ਸਟਾਫ ਹੁੰਦਾ ਜੇ ਮੌਕੇ ਤੇ ਜਿਹੜੇ ਵੀ ਛੁਡਾਉਣਾ ਵੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦਾ ਵੀ ਰਾਤ ਨੂੰ ਜੇ ਮੰਨ ਲਓ ਸੱਟ ਵੱਜ ਗਈ ਤਾਂ ਉਹਨਾਂ ਦਾ ਵੀ ਨੁਕਸਾਨ ਹੈ ਜੀ। ਮੇਰੇ ਅੱਜ ਮਾਰਨਿੰਗ 'ਚ ਆਇਆ ਜੀ। ਵੀਡੀਓ ਦੇਖੀ ਹੈ, ਹਾਂਜੀ, ਉਹਦੇ 'ਚ ਕਾਫੀ ਲੜਾਈ ਝਗੜਾ ਹੋ ਰਿਹਾ, ਆਪਸ 'ਚ ਇੱਕ ਦੂਜੇ ਨੂੰ ਮਾਰ ਰਹੇ ਨੇ, ਜਿਹੜੀ ਕਿ ਇੱਕ ਬਹੁਤ ਮੰਦਭਾਗੀ ਘਟਨਾ।